ਅੱਜ ਦੀਆਂ ਅਖਬਾਰਾਂ ਦੀਆਂ ਖਬਰਾਂ ਦੇ ਮੁਤਾਬਕ ਸਾਢੇ ਅੱਠ ਸੌ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਆ। ਪੰਜਾਬ ਦੇ ਵਿੱਚ ਢਾਈ ਸੌ ਦੇ ਕਰੀਬ ਜਿਹੜੇ ਘਰ ਆ ਲੋਕਾਂ ਦੇ ਢਹਿ ਚੁੱਕੇ ਆ, ਛੇ ਲੋਕਾਂ ਦੀ ਮੌਤ ਹੋ ਚੁੱਕੀ ਆ, ਛੇ ਹਜ਼ਾਰ ਤੋਂ ਵਾਧੂ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਆ। ਪਸ਼ੂ ਇਹਦੇ ਵਿੱਚ ਕਿੰਨੇ ਮਰੇ ਆ, ਉਹਦੀ ਹਾਲੇ ਗਿਣਤੀ ਨਹੀਂ ਹੋ ਸਕੀ। ਛੇ ਲੱਖ ਏਕੜ ਦੇ ਕਰੀਬ ਜਿਹੜੀ ਫਸਲਬਾੜੀ ਆ ਲੋਕਾਂ ਦੀ, ਉਹ ਖਰਾਬ ਹੋ ਚੁੱਕੀ ਆ। ਦਰਿਆਵਾਂ ਵਿੱਚ ਪਾਣੀ ਹਾਲੇ ਹੋਰ ਛੱਡਿਆ ਜਾ ਰਿਹਾ ਆ। ਮੌਸਮ ਵਿਭਾਗ ਵੱਲੋਂ ਹੋਰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਮੀਂਹ ਜਿਹੜਾ ਆ ਪਿੱਛੇ ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਪੰਜਾਬ ਦੇ ਵਿੱਚ ਹੋਰ ਪੈ ਸਕਦਾ ਆ। ਰਾਵੀ ਦਰਿਆ ਦੇ ਵਿੱਚ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਿਕ ਪਾਣੀ ਇਸ ਵੇਲੇ ਵਹਿ ਰਿਹਾ, ਜਿਹੜਾ ਕਿ ਉੱਨੀ ਸੌ ਅਠਾਸੀ ਦੇ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਿਕ ਪਾਣੀ ਤੋਂ ਕਿਤੇ ਜ਼ਿਆਦਾ ਆ, ਰਿਕਾਰਡ ਤੋੜ ਦਿੱਤਾ ਆ। ਕੁੱਲ ਮਿਲਾ ਕੇ ਪੰਜਾਬ ਦੇ ਅੱਠ ਜ਼ਿਲ੍ਹਿਆਂ ਦੀ ਜਿਹੜੀ ਹਾਲਾਤ ਆ, ਉਹ ਬਹੁਤ ਗੰਭੀਰ ਬਣੇ ਹੋਏ ਆ। ਇਹਨਾਂ ਹੜ੍ਹਾਂ ਨੇ ਇੰਨਾ ਜ਼ਿਆਦਾ ਨੁਕਸਾਨ ਕੀਤਾ ਪੰਜਾਬ ਦਾ, ਉਹਦੇ ਪਿੱਛੇ ਕੁਦਰਤੀ ਪਲੱਸ ਮਨੁੱਖੀ ਕਾਰਨ ਦੋਨੋਂ ਹੀ ਜ਼ਿੰਮੇਵਾਰ ਆ। ਡੈਮਾਂ ਦਾ ਕੀ ਰੋਲ ਆ ਇਹਦੇ ਵਿੱਚ, ਸਾਰਿਆਂ ਉੱਤੇ ਵਿਸਤਾਰ ਨਾਲ ਇੱਕ ਵਾਰੀ ਤਰਤੀਬ ਨਾਲ ਗੱਲ ਕਰਦੇ ਆ, ਆਜੋ। ਵੈਸਟਰਨ ਡਿਸਟਰਬੈਂਸ ਤੇ ਮੌਨਸੂਨ ਪੌਣਾਂ ਦੇ ਇਕੱਠੇ ਹੋਣ ਦੇ ਨਾਲ ਹਿਮਾਚਲ, ਪੰਜਾਬ ਤੇ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰੀ ਜਿਹੜੇ ਔਸਤਨ ਮੀਂਹ ਪੈਂਦੇ ਆ ਪਿਛਲੇ ਕੁਝ ਸਾਲਾਂ ਤੋਂ, ਉਹਦੇ ਨਾਲੋਂ ਕਿਤੇ ਜ਼ਿਆਦਾ ਮੀਂਹ ਪੈ ਰਹੇ ਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੀ ਇਹ ਮੀਂਹ ਹੋਰ ਜ਼ਿਆਦਾ ਪੈਣ ਦੀ ਸੰਭਾਵਨਾ ਹੈ। ਫਿਲਹਾਲ ਪੰਜਾਬ ਦੇ ਵਿੱਚ ਜਿਹੜਾ ਵੀ ਪਾਣੀ ਹਿਮਾਚਲ ਤੋਂ ਆ ਕੇ ਐਂਟਰ ਹੁੰਦਾ ਆ, ਉਹ ਸਭ ਤੋਂ ਪਹਿਲਾਂ ਪੰਜਾਬ ਦੇ ਉੱਪਰ ਬਣੀਆਂ ਹੋਈਆਂ ਤਿੰਨ ਝੀਲਾਂ ਦੇ ਵਿੱਚ ਆਉਂਦਾ ਆ। ਪਹਿਲੇ ਨੰਬਰ ਤੇ ਆ ਗਈ ਰਾਵੀ ਦਰਿਆ ਦੇ ਉੱਤੇ ਬਣੀ ਹੋਈ ਰਣਜੀਤ ਸਾਗਰ ਝੀਲ, ਦੂਜੇ ਨੰਬਰ ਤੇ ਆ ਗਈ ਬਿਆਸ ਦਰਿਆ ਦੇ ਉੱਤੇ ਬਣੀ ਹੋਈ ਮਹਾਰਾਣਾ ਪ੍ਰਤਾਪ ਝੀਲ, ਤੀਜੇ ਨੰਬਰ ਤੇ ਸਤਲੁਜ ਦੇ ਉੱਤੇ ਬਣੀ ਹੋਈ ਗੋਬਿੰਦ ਸਾਗਰ ਝੀਲ। ਜਿੰਨਾ ਵੀ ਪਾਣੀ ਹਿਮਾਚਲ ਤੋਂ ਮੀਂਹਾਂ ਦਾ ਆਉਂਦਾ ਆ ਜਾਂ ਬਰਫ਼ ਦਾ ਪਿਘਲ ਕੇ ਆਉਂਦਾ ਆ, ਪਹਿਲਾਂ ਇਹ ਤਿੰਨ ਝੀਲਾਂ ਦੇ ਵਿੱਚ ਪਾਣੀ ਆਉਂਦਾ ਆ। ਇਹ ਇੱਕ ਤਰ੍ਹਾਂ ਦੇ ਨਾਲ ਪੰਜਾਬ ਦੇ ਸਿਰ ਦੇ ਉੱਤੇ ਰੱਖੇ ਹੋਏ ਤਿੰਨ ਭਾਂਡੇ ਕਹਿ ਲਓ ਕਿ ਜਿਹੜੀਆਂ ਇਹ ਝੀਲਾਂ ਆ, ਜਿਹੜਾ ਪਾਣੀ ਦੇ ਨਾਲ ਭਰੀਆਂ ਜਾਂਦੀਆਂ। ਇਹਨਾਂ ਤਿੰਨ ਝੀਲਾਂ ਦੇ ਪਾਣੀ ਨੂੰ ਅੱਗੇ ਕੰਟਰੋਲ ਕਰਨ ਦੇ ਲਈ ਤਿੰਨ ਡੈਮ ਬਣੇ ਹੋਏ ਆ, ਜਿਹੜਾ ਗੋਬਿੰਦ ਸਾਗਰ ਝੀਲ ਤੇ ਆ ਗਿਆ ਭਾਖੜਾ ਡੈਮ, ਤੇ ਮਹਾਰਾਣਾ ਪ੍ਰਤਾਪ ਸਿੰਘ ਝੀਲ ਤੇ ਆ ਗਿਆ ਪੌਂਗ ਡੈਮ, ਰਣਜੀਤ ਸਾਗਰ ਝੀਲ ਤੇ ਆ ਗਿਆ ਰਣਜੀਤ ਸਾਗਰ ਡੈਮ। ਗੋਬਿੰਦ ਸਾਗਰ ਝੀਲ ਇਹ ਜਿਹੜੀਆਂ ਬਾਕੀ ਦੋ ਝੀਲਾਂ ਤੋਂ ਸਭ ਤੋਂ ਜ਼ਿਆਦਾ ਵੱਡੀ ਆ, ਇਹਦੇ ਵਿੱਚ ਨੌਂ ਪੁਆਇੰਟ ਚੌਂਤੀ ਬਿਲੀਅਨ ਕਿਊਬਿਕ ਮੀਟਰ ਪਾਣੀ ਯਾਨੀ ਕਿ ਆ ਜਾਂਦਾ ਆ। ਇੱਕ ਕਿਊਬਿਕ ਮੀਟਰ ਪਾਣੀ ਦੇ ਵਿੱਚ ਇੱਕ ਹਜ਼ਾਰ ਲੀਟਰ ਹੁੰਦਾ ਆ। ਬਾਕੀ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨਾ ਪਾਣੀ ਇਹ ਝੀਲ ਦੇ ਵਿੱਚ ਆ ਜਾਂਦਾ ਆ। ਇਸ ਤੋਂ ਬਾਅਦ ਜਿਹੜੀ ਝੀਲ ਆ ਜਾਂਦੀ ਆ ਮਹਾਰਾਣਾ ਪ੍ਰਤਾਪ ਸਿੰਘ ਝੀਲ, ਇਹਦੇ ਵਿੱਚ ਅੱਠ ਪੁਆਇੰਟ ਪੰਜਾਹ ਬਿਲੀਅਨ ਕਿਊਬਿਕ ਮੀਟਰ ਪਾਣੀ ਤੋਂ ਵੱਧ ਪਾਣੀ ਇਹਦੇ ਵਿੱਚ ਸਮਾ ਸਕਦਾ ਆ, ਤੇ ਇਹ ਜਿਹੜੀ ਅੱਗੇ ਰਣਜੀਤ ਸਾਗਰ ਝੀਲ ਆ, ਇਹਦੇ ਤੋਂ ਛੋਟੀ ਆ। ਭਾਖੜਾ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ ਤੋਂ ਇਲਾਵਾ ਵੀ ਪੰਜਾਬ ਦੇ ਵਿੱਚ ਕਈ ਡੈਮ ਬਣਾਏ ਹੋਏ ਆ। ਜਿਹੜਾ ਪਾਣੀ ਬਰਸਾਤੀ ਜਿਹੜੀਆਂ ਇਹਦੇ ਵਿੱਚ ਨਦੀਆਂ ਚੱਲਦੀਆਂ, ਜਿੱਦਾਂ ਸਵਾਂ ਚੱਲਦੀ ਆ, ਉਹਨੂੰ ਪਾਣੀ ਨੂੰ ਕੰਟਰੋਲ ਕਰਨ ਲਈ ਛੋਟੇ-ਮੋਟੇ ਜਿਹੜੇ ਆ ਉਹ ਡੈਮ ਪੰਜਾਬ ਦੇ ਵਿੱਚ ਬਣਾਏ ਗਏ ਆ, ਜਿੱਦਾਂ ਥਾ ਜਿੱਦਾਂ ਥਾਣਾ ਡੈਮ, ਢੋਲਬਾਹਾ ਡੈਮ, ਜਨੌਰੀ ਡੈਮ, ਸਲੇਰਨ ਡੈਮ, ਧਮਸਾਲ ਡੈਮ, ਚੌਹਾਲ ਡੈਮ, ਪਤੇਰੀ ਡੈਮ ਤੇ ਮਹਿਲੀ ਡੈਮ। ਇਸੇ ਤਰ੍ਹਾਂ ਜਿਹੜਾ ਇੱਕ ਬਰਸਾਤੀ ਆਪਣਾ ਇਹ ਦਰਿਆ ਹੈਗਾ ਘੱਗਰ ਦਰਿਆ, ਉਹਦੇ ਉੱਤੇ ਵੀ ਇਹ ਹਰਿਆਣੇ ਤੇ ਪੰਜਾਬ ਦੀ ਜਿਹੜੀ ਇਹ ਇੱਕ ਤਰ੍ਹਾਂ ਦੇ ਨਾਲ ਬਾਰਡਰ ਪੈ ਜਾਂਦਾ, ਉਹਦੇ ਤੇ ਵੀ ਇਹ ਡੈਮ ਬਣੇ ਹੋਏ ਆ, ਮਿਰਜ਼ਾਪੁਰ ਡੈਮ, ਸਿਸਵਾ ਡੈਮ, ਜੈਂਤੀ ਡੈਮ ਤੇ ਪਿਰਚ ਡੈਮ। ਜਿੱਦਾਂ ਰਾਵੀ ਦੇ ਉੱਤੇ ਹੀ ਇਹ ਸ਼ਾਹਪੁਰ ਕੰਢੀ ਆ ਗਿਆ। ਇਸ ਤਰ੍ਹਾਂ ਇਹ ਪਾਣੀ ਨੂੰ ਕੰਟਰੋਲ ਕਰਨ ਦੇ ਲਈ ਹੀ ਸਾਰੇ ਡੈਮ ਬਣਾਏ ਗਏ ਆ। ਸੋ ਡੈਮਾਂ ਦਾ ਜਿਹੜਾ ਮੇਨ ਮਕਸਦ ਸੀਗਾ, ਉਹ ਇਸ ਲਈ ਬਣਾਏ ਗਏ ਸੀਗੇ ਕਿ ਜਿਹੜਾ ਵੀ ਇੱਥੇ ਫਲੱਡ ਆਉਂਦੇ ਆ ਪੰਜਾਬ ਦੇ ਵਿੱਚ, ਉਹ ਪਾਣੀ ਨੂੰ ਰੋਕ ਦਿੱਤਾ ਜਾਊਗਾ, ਤਾਂ ਜੋ ਫਿਰ ਉਹਨੂੰ ਹੌਲੀ-ਹੌਲੀ ਛੱਡਿਆ ਜਾਊਗਾ, ਤਾਂ ਜੋ ਉੱਥੇ ਫਲੱਡ ਨਾ ਆਉਣ। ਸੋ ਮੇਨ ਮਕਸਦ ਡੈਮਾਂ ਦਾ ਇਹੀ ਸੀਗਾ ਕਿ ਇਹਦੇ ਤੋਂ ਜਿਹੜਾ ਆ ਇਹ ਹੜ੍ਹ ਨਾ ਆਉਣ। ਦੂਜਾ ਜਿਹੜਾ ਇਹ ਤੋਂ ਬਿਜਲੀ ਸਪਲਾਈ ਕਰਕੇ ਜਾਂ ਸਿੰਚਾਈ ਲਈ ਜਿਹੜਾ ਵਰਤਣਾ, ਉਹ ਸੈਕੰਡਰੀ ਇਹਦੇ ਜਾਣੀ ਕਿ ਪਰਪਸ ਆ। ਮੇਨ ਪਰਪਸ ਇਹਦਾ ਇਹੀ ਸੀਗਾ ਕਿ ਜਿਹੜੇ ਫਲੱਡ ਆਉਂਦੇ ਆ, ਉੱਪਰੋਂ ਪਾਣੀ ਆਉਂਦਾ ਆ ਹਿਮਾਚਲ ਦੇ ਵਿੱਚੋਂ ਜਾਂ ਪਹਾੜਾਂ ਦੇ ਵਿੱਚੋਂ, ਉਹਨੂੰ ਇੱਕ ਪਾਸੇ ਰੋਕ ਲਿਆ ਜਾਵੇ, ਬਾਅਦ ਦੇ ਵਿੱਚ ਹੌਲੀ-ਹੌਲੀ ਛੱਡਿਆ ਜਾਵੇ। ਪੰਜਾਬ ਦੀ ਸਰਕਾਰਾਂ, ਚਾਹੇ ਕੋਈ ਪਿਛਲੀਆਂ ਸੀਗੀਆਂ ਚਾਹੇ ਹੁਣ ਵਾਲੀਆਂ, ਉਹਨਾਂ ਨੇ ਇਹ ਜਿਹੜੇ ਡੈਮ ਸੀਗੇ ਇਹਨਾਂ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ, ਜਦ ਕਿ ਇਹ ਡੈਮਾਂ ਤੋਂ ਜਿਹੜਾ ਜ਼ਿਆਦਾ ਪਾਣੀ ਦਾ ਹਿੱਸਾ ਉਹ ਹਰਿਆਣਾ, ਦਿੱਲੀ ਜਾਂ ਰਾਜਸਥਾਨ ਨੂੰ ਤਾਂ ਜਾ ਹੀ ਰਿਹਾ। ਇਸ ਤੋਂ ਇਲਾਵਾ ਜਿਹੜੀ ਇੱਥੋਂ ਬਿਜਲੀ ਵੀ ਪੈਦਾ ਹੁੰਦੀ ਆ, ਉਹ ਵੀ ਪੰਜਾਬ ਨੂੰ ਘੱਟ ਮਿਲਦਾ ਹੈ ਉਹਦਾ ਵੀ ਹਿੱਸਾ, ਉਹ ਵੀ ਜ਼ਿਆਦਾਤਰ ਹਰਿਆਣਾ ਤੇ ਦਿੱਲੀ ਨੂੰ ਲੈ ਕੇ ਜਾਈ ਜਾਂਦੀ ਆ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜਾ ਨੁਕਸਾਨ ਆ ਹੜ੍ਹਾਂ ਦਾ, ਉਹ ਪੰਜਾਬ ਦੁਆਰਾ ਝੱਲਿਆ ਜਾਂਦਾ, ਪਰ ਜਿਹੜਾ ਸਭ ਤੋਂ ਜ਼ਿਆਦਾ ਫਾਇਦਾ ਲਿਆ ਜਾਂਦਾ ਉਹ ਹੋਰ ਰਾਜਾਂ ਵੱਲੋਂ ਲਿਆ ਜਾਂਦਾ ਆ। ਪੰਜਾਬ ਦੇ ਵਿੱਚ ਜਿਹੜੀ ਬਿਜਲੀ ਆ, ਉਹ ਜ਼ਿਆਦਾਤਰ ਥਰਮਲ ਪਲਾਂਟਾਂ ਤੋਂ ਬਣਾਈ ਜਾਂਦੀ ਆ। ਇੱਕ ਤਰ੍ਹਾਂ ਦੇ ਨਾਲ ਕਿੰਨਾ ਕੋਲਾ ਫੂਕ ਕੇ ਕਿੰਨਾ ਪੋਲਿਊਸ਼ਨ ਇੱਥੇ ਪੈਦਾ ਕੀਤਾ ਜਾਂਦਾ ਆ। ਇੱਥੇ ਪੰਜਾਬ ਦੀ ਜਿਹੜੀ ਬਿਜਲੀ ਆ, ਇਹਨਾਂ ਡੈਮਾਂ ਤੋਂ ਹੋਰ ਵਾਧੂ ਬਣਾਈ ਜਾ ਸਕਦੀ ਆ, ਪਰ ਇੱਧਰ ਨੂੰ ਧਿਆਨ ਕੋਈ ਬਾਹਲਾ ਦਿੱਤਾ ਨਹੀਂ ਜਾਂਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਸਥਾਪਨਾ ਉੱਨੀ ਸੌ ਛਿਆਹਠ ਦੇ ਵਿੱਚ, ਜਦੋਂ ਅਲੱਗ-ਅਲੱਗ ਸੂਬੇ ਬਣੇ ਆ, ਇਹ ਪੰਜਾਬ, ਹਰਿਆਣਾ ਤੇ ਹਿਮਾਚਲ, ਉਦੋਂ ਹੀ ਹੋਈ ਸੀ। ਉਸ ਤੋਂ ਪਹਿਲਾਂ ਇਹ ਪੰਜਾਬ ਸਰਕਾਰ ਦੇ ਅਧੀਨ ਹੀ ਆਉਂਦਾ ਸੀਗਾ। ਭਾਖੜਾ ਬੰਨ੍ਹ ਹੋ ਗਿਆ। ਪਹਿਲਾਂ ਇਹ ਬੀਬੀਐਮਬੀ ਦੇ ਜਿਹੜੇ ਵੀ ਚੇਅਰਮੈਨ ਜਾਂ ਇੰਜੀਨੀਅਰ ਸੀਗੇ, ਉਹ ਹਰਿਆਣਾ ਜਾਂ ਪੰਜਾਬ ਤੋਂ ਰੱਖੇ ਜਾਂਦੇ ਸੀਗੇ, ਪਰ ਉੱਨੀ ਸੌ ਚੁਹੱਤਰ ਦੇ ਵਿੱਚ ਸੈਂਟਰ ਸਰਕਾਰ ਦੁਆਰਾ ਇਹਦੇ ਵਿੱਚ ਇੱਕ ਸੋਧ ਕਰ ਦਿੱਤੀ ਗਈ। ਜਿਹੜਾ ਇਹਦਾ ਬੋਰਡ ਹੋਊਗਾ, ਉਹਦਾ ਜਿਹੜਾ ਚੇਅਰਮੈਨ ਹੋਊਗਾ, ਉਹ ਭਾਰਤ ਦੇ ਵਿੱਚ ਕਿਤੇ ਵੀ ਉਹਨੂੰ ਰੱਖਿਆ ਜਾ ਸਕਦਾ। ਇਸ ਤਰ੍ਹਾਂ ਸੈਂਟਰ ਨੇ ਇਹਦੇ ਵਿੱਚ ਹੌਲੀ-ਹੌਲੀ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਫਰਵਰੀ ਤੇਈ ਫਰਵਰੀ ਉੱਨੀ ਸੌ ਬਾਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸੈਂਟਰ ਗਵਰਨਮੈਂਟ ਨੇ ਇਹ ਵੀ ਕਹਿ ਦਿੱਤਾ ਕਿ ਜਿਹੜਾ ਹੁਣ ਬੋਰਡ ਹੋਊਗਾ, ਉਹਦੇ ਵਿੱਚ ਜਿਹੜੇ ਦੋ ਪੱਕੇ ਮੈਂਬਰ ਹੋਊਗੇ, ਉਹ ਵੀ ਭਾਰਤ ਵਿੱਚ ਕਿਤੇ ਵੀ ਰੱਖੇ ਜਾ ਸਕਦੇ ਆ, ਉਹ ਸੈਂਟਰ ਗਵਰਨਮੈਂਟ ਉਹ ਡਿਸਾਈਡ ਕਰੂਗੀ। ਬੇਸ਼ੱਕ ਪੰਜਾਬ ਤੇ ਹਰਿਆਣਾ ਨੇ ਇਹਦਾ ਵਿਰੋਧ ਵੀ ਕੀਤਾ, ਪਰ ਫਿਰ ਵੀ ਇਹ ਜਿਹੜੇ ਨਵੀਆਂ ਸੋਧਾਂ ਸੀਗੀਆਂ ਇਹਦੇ ਵਿੱਚ ਲਾਗੂ ਕਰ ਦਿੱਤੀਆਂ ਗਈਆਂ। ਇਸ ਤਰ੍ਹਾਂ ਇੱਕ ਸਿੱਧੇ ਤਰੀਕੇ ਨਾਲ ਜਿਹੜਾ ਇਹ dam project B B M B ਆ, ਉਹਦੇ ਤੇ ਸੈਂਟਰ ਗਵਰਨਮੈਂਟ ਦਾ ਕਬਜ਼ਾ ਹੋ ਚੁੱਕਿਆ। ਫਿਰ ਵੀ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੀਟਾਂ, ਜਿਹੜੀਆਂ ਜੌਬਾਂ ਕਰਦੇ ਲੋਕ ਆ, ਉਹਨਾਂ ਦੇ ਵਿੱਚ ਪੰਜਾਬ ਦਾ ਸ਼ੇਅਰ ਲਗਭਗ ਸੱਠ ਪਰਸੈਂਟ ਲੋਕ ਪੰਜਾਬ ਤੋਂ ਰੱਖਣ ਦੀ ਜਿਹੜੀ ਤਜਵੀਜ਼ ਆ, ਉਹ ਸ਼ਾਮਲ ਹੋਈ ਉਹ ਆ ਪਹਿਲਾਂ ਦੀ ਹੀ। ਵੀ ਇਹ ਪੋਸਟਾਂ ਪੰਜਾਬ ਦੇ ਵੱਲੋਂ ਭਰਨੀਆਂ ਸੀਗੀਆਂ, ਉਹ ਅੱਜ ਤਾਈਂ ਵੀ ਭਰੀਆਂ ਨਹੀਂ ਗਈਆਂ।
ਲਗਭਗ ਸੱਠ ਪਰਸੈਂਟ ਜਿਹੜਾ ਪੰਜਾਬ ਦਾ ਕੋਟਾ ਆ, ਉਹ ਖਾਲੀ ਪਿਆ ਆ। ਉੱਥੇ ਜਿਹੜੀਆਂ ਪੋਸਟਾਂ ਆ ਪੰਜਾਬ ਦੇ ਲੋਕਾਂ ਦੀਆਂ, ਪੰਜਾਬ ਦੀਆਂ, ਉਹ ਭਰੀਆਂ ਨਹੀਂ ਗਈਆਂ। ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਗੌਰਮੈਂਟ ਵੀ ਦੋਸ਼ੀ ਆ। ਪਚਵੰਜਾ ਪਰਸੈਂਟ ਇਰੀਗੇਸ਼ਨ ਇਹ ਮਹਿਕਮੇ ਦੇ ਵਿੱਚ ਪੋਸਟਾਂ ਆ, ਤਿਹੱਤਰ ਪਰਸੈਂਟ ਇਹ ਪਾਵਰ ਵਿੰਗ ਦੀਆਂ ਪੋਸਟਾਂ ਆ ਜਿਹੜੀਆਂ ਪੰਜਾਬ ਦੇ ਹਿੱਸੇ ਆਉਂਦੀਆਂ, ਉਹ ਅੱਜ ਤਾਈਂ ਭਰੀਆਂ ਨਹੀਂ ਗਈਆਂ। ਇਹ ਪੰਜਾਬ ਗੌਰਮੈਂਟ ਨੂੰ ਭਰਨਾ ਚਾਹੀਦੀਆਂ ਸੀਗੀਆਂ, ਜਦ ਕਿ ਹਰਿਆਣੇ ਨੇ ਜੋ ਉਹਦਾ ਹਿੱਸਾ ਸੀਗਾ ਉਹ ਪੂਰਾ ਉੱਥੇ ਭਰਿਆ ਹੋਇਆ। ਜਿਹੜਾ ਬੀਬੀਐਮਬੀ ਦੇ ਉੱਤੇ ਬੈਠੇ ਹੋਏ ਲੋਕ ਆ, ਉਹਦੇ ਵਿੱਚ ਪੰਜਾਬ ਦੇ ਲੋਕ ਬਹੁਤ ਘੱਟ ਆ ਜਿਹੜੇ ਵੀ ਇੱਥੇ ਜੌਬ ਕਰਦੇ ਆ, ਚਾਹੇ ਉਹ ਕਲਾਸ ਵਨ ਟੂ ਵਾਲੇ ਅਫਸਰ ਆ, ਚਾਹੇ ਇਹ ਥ੍ਰੀ ਫੋਰ ਵਾਲੀਆਂ ਜਿਹੜੀਆਂ ਪੋਜੀਸ਼ਨ ਆ ਉਹਦੇ ਵਿੱਚ ਲੋਕ ਆ। ਸੋ ਇਸ ਲਈ ਜਿੱਥੇ ਜਿਨ੍ਹਾਂ ਦੀ ਕਮਿਊਨਿਟੀ ਜ਼ਿਆਦਾ ਹੋਊਗੀ, ਫਿਰ ਉਸੇ ਹਿਸਾਬ ਨਾਲ ਆਪਣੇ ਉਹ ਜਿਹੜਾ ਬੋਰਡ ਨੂੰ ਉਹ ਚਲਾਊਗੇ। ਡੈਮਾਂ ਦੇ ਉੱਤੇ ਕਾਰਜ ਪ੍ਰਣਾਲੀ ਵੀ ਹੋਊਗੀ, ਉਹ ਹਰਿਆਣੇ ਜਾਂ ਹੋਰ ਰਾਜਾਂ ਦੇ ਜਿਹੜੇ ਲੋਕ ਆ, ਕਿਉਂਕਿ ਉਹਨਾਂ ਦੀ ਗਿਣਤੀ ਜ਼ਿਆਦਾ, ਉਹ ਆਪਣੇ ਹਿਸਾਬ ਨਾਲ ਇਸ ਵੇਲੇ ਚਲਾ ਰਹੇ ਆ। ਸੋ ਇੱਧਰ ਭਰਤੀ ਕਰਨੀ ਚਾਹੀਦੀ ਆ ਤਾਂ ਜੋ ਜਿਹੜੀ ਪੰਜਾਬੀਆਂ ਦੀ ਪੁੱਛ ਪ੍ਰਤੀਤ ਆ ਉਹ ਬੀਬੀਐਮਬੀ ਦੇ ਵਿੱਚ ਵੱਧ ਸਕੇ। ਸੋ ਇਹ ਤਾਂ ਸੀਗਾ ਕਿ ਬੀਬੀਐਮਬੀ ਕਿਸ ਤਰ੍ਹਾਂ ਮੈਨੇਜ ਕਰਦੀ ਹੈ ਇਹ ਸਾਰੇ ਡੈਮਾਂ ਨੂੰ। ਜਦੋਂ ਵੀ ਇੱਥੋਂ ਪਾਣੀ ਹੁਣ ਛੱਡਿਆ ਜਾਂਦਾ ਆ, ਕਿ ਕਿੰਨਾ ਪਾਣੀ ਇਸ ਡੈਮ ਤੋਂ ਛੱਡਿਆ ਜਾਊਗਾ, ਇਹ ਕੌਣ ਤੈਅ ਕਰਦਾ? ਕਿਉਂਕਿ ਪੰਜਾਬ ਵਾਲੇ ਤਾਂ ਇਹਦੇ ਵਿੱਚ ਬਹੁਤ ਘੱਟ ਆ। ਸੋ ਹੋਰੀ ਸਟੇਟਾਂ ਵਾਲੇ ਜਿਹੜੇ ਲੋਕ ਆ, ਜਿਹੜੇ ਬੀਬੀਐਮਬੀ ਦੇ ਉੱਤੇ ਬੈਠੇ ਆ, ਉਹ ਹੀ ਤੈਅ ਕਰਦੇ ਆ। ਜਿਹੜੇ ਹੁਣ ਇੱਥੇ ਫਲੱਡ ਆਏ ਆ ਪੰਜਾਬ ਦੇ ਵਿੱਚ ਵੀ, ਉਹਦੇ ਵਿੱਚ ਵੀ ਜਿਹੜਾ ਇਹ ਮੈਨੇਜਮੈਂਟ ਜਿਹੜੀ ਟੀਮ ਆ, ਉਹਦਾ ਬਹੁਤ ਸਾਰੇ ਲੋਕ ਇਹਦਾ ਜਾਣੀ ਕਿ ਹਿੱਸਾ ਦੱਸ ਰਿਹਾ ਕਿ ਉਹਨਾਂ ਦੀਆਂ ਵੀ ਖਾਮੀਆਂ ਆ। ਇਹ ਪੰਜਾਬ ਮੈਡੀਕੋਸ ਯੂਨੀਅਨ ਦੀ ਕਾਲ ਸੀਗੀ ਕਿ ਜਿਹੜੇ ਵੀ ਇਹ ਮੂਵਮੈਂਟ, ਕਿ ਇਹ ਜਿਹੜਾ ਡੈਮਾਂ ਦਾ ਕੰਟਰੋਲ ਪੰਜਾਬ ਸਟੇਟ ਨੂੰ ਦੁਬਾਰਾ ਆਪਣੇ ਹੱਥ ਦੇ ਵਿੱਚ ਲੈਣ ਲਈ ਇੱਕ ਮੂਵਮੈਂਟ ਜਿਹੜੀ ਆ ਉਹ ਦੁਬਾਰਾ ਖੜੀ ਕਰਨੀ ਪੈਣੀ ਆ। ਸੋ ਇਹਨਾਂ ਨੇ ਵੀ ਇਲਜ਼ਾਮ ਲਾਇਆ ਕਿ ਜਿਹੜੀ ਇਹ ਮਿਸਮੈਨੇਜਮੈਂਟ ਆ ਉਹ ਹੋਈ ਆ। ਕਿਸ ਤਰ੍ਹਾਂ ਹੋਈ ਆ? ਕਿ ਜਦੋਂ ਵੀ ਇਹ ਡੈਮਾਂ ਦਾ ਪਾਣੀ ਸੀਗਾ ਉਹ ਪਹਿਲਾਂ ਛੱਡਿਆ ਨਹੀਂ ਗਿਆ, ਇਹਨਾਂ ਨੂੰ ਪੂਰਾ ਭਰ ਕੇ ਰੱਖਿਆ ਗਿਆ ਡੈਮਾਂ ਨੂੰ। ਕਿਉਂ ਭਰ ਕੇ ਰੱਖਿਆ ਗਿਆ? ਕਿਉਂਕਿ ਇਹਦੇ ਵਿੱਚ ਹੋਰ ਰਾਜਾਂ ਦੇ ਵੀ ਹਿੱਤ ਦੇਖੇ ਜਾਂਦੇ ਆ। ਸਾਰਾ ਸਾਲ ਇਹਨਾਂ ਡੈਮਾਂ ਰਾਹੀਂ ਪਾਣੀ ਛੱਡਿਆ ਜਾਂਦਾ ਆ। ਇਹ ਰਾਜਸਥਾਨ ਨੂੰ ਵੀ ਦਿੱਤਾ ਜਾਂਦਾ ਹੈ, ਹਰਿਆਣਾ ਤੇ ਦਿੱਲੀ ਨੂੰ ਵੀ ਦਿੱਤਾ ਜਾਂਦਾ। ਇਸ ਲਈ ਇਹ ਡੈਮਾਂ ਨੂੰ ਭਰ ਕੇ ਰੱਖਿਆ ਜਾਂਦਾ ਹੈ ਐਂਡਲੇ ਲੈਵਲ ਤੱਕ, ਕਿਉਂਕਿ ਇੰਨੀ ਸਾਡੇ ਕੋਲ ਜਾਣਕਾਰੀ ਨਹੀਂ ਹੁੰਦੀ ਜਾਂ ਮੌਸਮ ਵਿਭਾਗ ਨਾਲ ਇਹਨਾਂ ਦਾ ਤਾਲਮੇਲ ਨਹੀਂ ਰੱਖਦੇ ਹੈਗੇ ਬੀਬੀਐਮਬੀ ਵਾਲੇ ਕਿ ਕਿੰਨਾ ਮੀਂਹ ਪੈਣਾ, ਕਿੰਨੀ ਮਾਤਰਾ ਦੇ ਵਿੱਚ ਪੈਣਾ। ਇਸ ਲਈ ਜਦੋਂ ਮੀਂਹ ਪਿੱਛੇ ਪੈ ਜਾਂਦਾ ਆ, ਕਿਉਂਕਿ ਡੈਮ ਪਹਿਲਾਂ ਹੀ ਭਰ ਕੇ ਰੱਖੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਮੀਂਹ ਕਿੰਨਾ ਪੈਣਾ ਕਿੰਨਾ ਨਹੀਂ, ਇਸ ਲਈ ਜਦੋਂ ਪਿੱਛੋਂ ਪਾਣੀ ਆ ਜਾਂਦਾ ਤਾਂ ਇੱਕਦਮ ਪਾਣੀ ਜਿਹੜਾ ਉਹ ਛੱਡ ਦਿੱਤਾ ਜਾਂਦਾ ਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋ ਹੀ ਜਾਂਦਾ ਹੈ। ਤੁਸੀਂ ਦੇਖਿਆ ਹੀ ਆ ਪੰਜਾਬ ਦੇ ਵਿੱਚ। ਸੋ ਇਹਨੂੰ ਕਹਿ ਦਿੱਤਾ ਜਾਂਦਾ ਕਿ ਕੁਦਰਤ ਨੇ ਕਹਿਰ ਢਾਤਾ, ਜਦ ਕਿ ਜੇਕਰ ਇਹ ਪਹਿਲਾਂ ਮੈਨੇਜਮੈਂਟ ਕੀਤੀ ਜਾਵੇ ਪਾਣੀ ਦੀ ਹੌਲੀ ਹੌਲੀ ਲੈ ਕੇ, ਤਾਂ ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਸਾਰੇ ਹੱਦ ਤੱਕ, ਪਰ ਕੁਝ ਹੱਦ ਤੱਕ ਹੜ੍ਹਾਂ ਨੂੰ ਕੰਟਰੋਲ ਕੀਤਾ ਜ਼ਰੂਰ ਜਾ ਸਕਦਾ। B R D water resources department, ਉਹਦੇ ਵਿੱਚ ਵੀ ਜਿਹੜੀਆਂ ਇਹ ਨੌਕਰੀਆਂ ਹੈਗੀਆਂ ਪੰਜਾਬ ਗਵਰਨਮੈਂਟ ਦੇ ਅੰਡਰ ਆ ਇਹ ਡਿਪਾਰਟਮੈਂਟ, ਉਹਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਸਪੈਸ਼ਲੀ ਥ੍ਰੀ ਫੋਰ ਕਲਾਸ ਵਾਲੇ ਜਿਹੜੇ ਇਹ ਮਤਲਬ ਮੁਲਾਜ਼ਮ ਆ, ਉਹਨਾਂ ਦੀਆਂ ਭਰਤੀਆਂ ਕੀਤੀਆਂ ਨਹੀਂ ਗਈਆਂ ਕਈ ਸਾਲਾਂ ਤੋਂ। ਬੀਆਰਡੀ ਡਿਪਾਰਟਮੈਂਟ ਦਾ ਕੰਮ ਜਿਹੜਾ ਇਹ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਬੰਨ ਬੰਨੇ ਹੋਏ ਆ, ਧੁੱਸੀ ਬੰਨ, ਉਹਨਾਂ ਦੀ ਮਜ਼ਬੂਤੀ ਵਗੈਰਾ ਨੂੰ ਚੈੱਕ ਕਰਨਾ ਆ।
ਹੋਰ ਵੀ ਇਹਨਾਂ ਦੇ ਕਈ ਕੰਮ ਆ, ਪਰ ਇਹ ਬੰਨਾਂ ਨੂੰ ਵੀ ਚੈੱਕ ਕਰਨਾ ਇਹਨਾਂ ਦੇ ਕੰਮ ਦੇ ਅੰਡਰ ਆਉਂਦਾ ਆ। ਜਿਹੜੇ ਜੇਈ ਇਹਨਾਂ ਦੇ ਵਿੱਚ ਰੱਖੇ ਜਾਂਦੇ ਆ, ਉਹਨਾਂ ਨੇ ਤਾਂ ਇਹ ਕਹੀਆਂ ਚੱਕ ਕੇ ਇਹ ਜਿਹੜੇ ਇਹ ਬੰਨ ਆ ਉਹਨਾਂ ਦੀ ਮੁਰੰਮਤ ਕਰਨੀ ਨੀਗੀ। ਇਹ ਤਾਂ ਜਿੰਨੀ ਵੀ ਮੁਰੰਮਤ ਹੋਈ ਆ ਹੁਣ ਬੰਨਾਂ ਦੀ ਵੀ, ਜੇ ਇਹ ਨੁਕਸਾਨ ਇੱਥੋਂ ਥੋੜ੍ਹਾ ਬਹੁਤਾ ਬਚਾਅ ਹੋ ਵੀ ਸਕਿਆ, ਉਹਦਾ ਕਾਰਨ ਇਹ ਆ ਕਿ ਪਿੰਡ ਦੇ ਲੋਕਾਂ ਨੇ ਆਪ ਜਾ ਜੂ ਕੇ ਉੱਥੇ ਮਾੜਾ ਮੋਟਾ ਇਹਨਾਂ ਨੇ ਮਤਲਬ ਕਿ ਬੰਨਾਂ ਦੇ ਉੱਤੇ ਲਾਇਆ। ਪਰ ਜੇ ਸਰਕਾਰ ਵੱਲੋਂ ਅਸੀਂ ਕਹਿ ਲਈਏ ਕਿ ਇਹਦੇ ਵਿੱਚ ਬੇਲਦਾਰ ਜਾਂ ਹੋਰ ਕਲਾਸ ਫੋਰ ਦੇ ਜਿਹੜੇ ਮੁਲਾਜ਼ਮ ਆ, ਉਹ ਇਹਨਾਂ ਨੇ ਭਰਤੀ ਨਹੀਂ ਕੀਤੇ। ਉਹ ਜੇਈ ਤਾਂ ਜਾ ਕੇ ਦੇਖ ਸਕਦਾ ਆ, ਦੇਖ ਕੇ ਦੱਸ ਦਊਗਾ ਕਿ ਹਾਂਜੀ ਬਈ ਉੱਥੇ ਜਿਹੜੇ ਬੰਨ ਆ ਉਹਨਾਂ ਦੀ ਸਥਿਤੀ ਨਾਜ਼ੁਕ ਆ, ਪਰ ਉਹ ਪਿੰਡ ਵਾਲੇ ਲੋਕ ਜਿਹੜੇ ਹੈਗੇ ਆ ਉਹਨਾਂ ਤੋਂ ਹੀ ਇਹ ਮਾੜਾ ਮੋਟਾ ਕਰਾ ਲਿਆ ਜਾਂਦਾ ਆ। ਇੱਧਰ ਜਾਣੀ ਕਿ ਬਾਹਲਾ ਖਰਚ ਸਰਕਾਰ ਵੱਲੋਂ ਕੀਤਾ ਨਹੀਂ ਜਾਂਦਾ ਹੈਗਾ, ਕਿਉਂਕਿ ਇੱਥੋਂ ਕੁਝ ਆਉਣਾ ਨਹੀਂਗਾ ਤੇ ਭਰਤੀ ਵੀ ਨਹੀਂ ਕੀਤੀ ਜਾਂਦੀ। ਸੋ ਇਹ ਵੀ ਕਿਤੇ ਨਾ ਕਿਤੇ ਕਮੀ ਆ। ਇਹਦੇ ਵਿੱਚ ਭਰਤੀਆਂ ਕਰੋ, ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਜਿਹੜੇ ਇਹ ਬੰਨਾਂ ਦੀ ਮਜ਼ਬੂਤੀ ਆ ਉਹ ਬਰਸਾਤਾਂ ਤੋਂ ਪਹਿਲਾਂ, ਮੌਸਮ ਇਹ ਮਾਨਸੂਨ ਤੋਂ ਪਹਿਲਾਂ ਚੰਗੀ ਤਰ੍ਹਾਂ ਚੈੱਕ ਕੀਤੀ ਹੋਵੇ ਤਾਂ ਇਹਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਉਹ ਘਟਾਇਆ ਜ਼ਰੂਰ ਜਾ ਸਕਦਾ। ਹੋਰ ਕਾਰਨ ਕਿਤੇ ਨਾ ਕਿਤੇ ਲੋਕ ਵੀ ਜ਼ਿੰਮੇਵਾਰ ਆ। ਜਿਹੜੇ ਇਹ ਧੁੱਸੀ ਬੰਨ ਤੁਸੀਂ ਦੇਖੇ ਹੋਣੇ ਬਣਾਏ ਹੋਏ ਆ, ਇਹਨਾਂ ਦੇ ਉੱਤੇ ਰੋਡ ਬਣਾਤੇ ਹੋ ਆ ਲੋਕਾਂ ਨੇ। ਕਈਆਂ ਨੇ ਤਾਂ ਆਪਣੇ ਪਸ਼ੂਆਂ ਦੇ ਜਿਹੜੇ ਬਾੜੇ ਵਗੈਰਾ ਸੀਗੇ ਉਹ ਵੀ ਉੱਥੇ ਬੰਨੇ ਹੋਏ ਆ। ਕਈਆਂ ਨੇ ਤਾਂ ਆਪਣੇ ਖੇਤ ਨਾਲ ਨਾਲ ਵੱਢ ਵੱਢ ਕੇ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇਹ ਜਿਹੜੇ ਬੰਨ ਸੀਗੇ ਉਹਨਾਂ ਦੀ ਜਿਹੜੀ ਮਤਲਬ ਕਿ ਚੜਾਈ ਸੀਗੀ ਉਹ ਘਟ ਚੁੱਕੀ ਸੀਗੀ। ਇਸੇ ਤਰ੍ਹਾਂ ਜਿਹੜੇ ਉੱਥੇ ਪਸ਼ੂ ਵਗੈਰਾ ਵੀ ਬੰਨ੍ਹਦੇ ਸੀਗੇ, ਚੂਹਿਆਂ ਦੇ ਨਾਲ ਉੱਥੇ ਹੌਲੀ ਹੌਲੀ ਵਿੱਚ ਛੇਕ ਹੋ ਚੁੱਕੇ ਸੀਗੇ। ਸੋ ਕਿਤੇ ਨਾ ਕਿਤੇ ਲੋਕ ਵੀ ਜ਼ਿੰਮੇਵਾਰ ਸੀਗੇ। ਜਦੋਂ ਅਧਿਕਾਰੀ ਕੋਈ ਸਰਕਾਰੀ ਇਹ ਸ਼ਿਕਾਇਤ ਕਰਦਾ ਸੀਗਾ ਲੋਕਾਂ ਦੀ, ਤਾਂ ਲੋਕ ਕਿਸੇ ਵੱਡੇ ਲੀਡਰ ਨੂੰ ਫੋਨ ਕਰ ਦਿੰਦੇ ਸੀਗੇ ਵੀ ਸਾਨੂੰ ਉੱਥੋਂ ਉਠਾਲਿਆ ਜਾ ਰਿਹਾ। ਲੀਡਰ ਅੱਗੇ ਉਸ ਅਧਿਕਾਰੀ ਨੂੰ ਫੋਨ ਕਰ ਦਿੰਦਾ ਬਈ ਕੱਲ੍ਹ ਇਹ ਬਈ ਤੁਸੀਂ ਸਾਡੀਆਂ ਵੋਟਾਂ ਕਿਉਂ ਖਰਾਬ ਕਰ ਰਹੇ ਹੋ, ਲੋਕਾਂ ਨੂੰ ਕਿਉਂ ਉਠਾ ਰਹੇ ਹੋ। ਸੋ ਕਿਤੇ ਨਾ ਕਿਤੇ ਇਹਦੇ ਵਿੱਚ ਲੋਕ ਵੀ ਜਾਣੀ ਕਿ ਕਸੂਰਵਾਰ ਹੈਗੇ ਆ, ਇਹ ਜਿਹੜੇ ਧੁੱਸੀ ਬੰਨ ਜਿਹੜੇ ਕਮਜ਼ੋਰ ਕੀਤੇ ਜਾਂਦੇ ਆ। ਜਿਹੜੇ ਇਹ ਡੈਮਾਂ ਦਾ ਮੈਨੇਜਮੈਂਟ ਕਰਦੇ ਆ ਉਹਨਾਂ ਕੋਲ ਇੰਨੀ ਟੈਕਨੋਲੋਜੀ ਜਾਂ ਇਸ ਤਰ੍ਹਾਂ ਦੇ ਕੋਈ ਬੁੱਧੀਜੀਵੀ ਜਾਂ ਐਸਟੀਮੇਟ ਲਾਉਣੇ ਵਾਲੇ ਲੋਕ ਨਹੀਂ ਹੈਗੇ ਕਿ ਜੇਕਰ ਇਹ ਦਰਿਆਵਾਂ ਦੇ ਵਿੱਚ ਇੰਨੇ ਲੱਖ ਕਿਊਸਿਕ ਪਾਣੀ ਛੱਡਿਆ ਜਾਊਗਾ ਕਿ ਇਹ ਦਰਿਆ ਜਿਹੜੇ ਹੈਗੇ ਆ ਉਹ ਝੱਲ ਸਕਦੇ ਆ? ਕੀ ਜੇਕਰ ਇਹ ਦਰਿਆ ਨਹੀਂ ਝੱਲ ਸਕਦੇ, ਇੱਥੇ ਦਰਿਆਵਾਂ ਦਾ ਪਾਣੀ ਟੁੱਟ ਜਾਊਗਾ, ਕੀ ਇਹ ਮੈਨੇਜਮੈਂਟ ਬੋਰਡ ਜਿਹੜੇ ਡੈਮਾਂ ਦਾ ਕਰਦੇ ਆ ਉਹ ਪਹਿਲਾਂ ਚੇਤਾਵਨੀ ਨਹੀਂ ਜਾਰੀ ਕਰ ਸਕਦੇ ਪਿੰਡਾਂ ਦੇ ਵਿੱਚ ਬਈ ਅਸੀਂ ਇੰਨਾ ਪਾਣੀ ਛੱਡਣਾ, ਇਹ ਦਰਿਆਵਾਂ ਨੇ ਨਹੀਂ ਚੱਕਣਾ, ਇਹ ਦਰਿਆ ਟੁੱਟ ਸਕਦੇ ਆ, ਸੋ ਤੁਸੀਂ ਜਿਹੜੇ ਹੈਗੇ ਆ ਇੱਥੋਂ ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਆਪਣਾ ਜਿਹੜਾ ਮਾਲ ਡੰਗਰ ਆ ਲੈ ਕੇ ਉਹ ਵੀ ਚੱਲ ਜਾਓ, ਚਲੋ ਘਰ ਤਾਂ ਤੁਸੀਂ ਨਹੀਂ ਚੱਕ ਕੇ ਲੈ ਕੇ ਜਾ ਸਕਦੇ। ਸੋ ਇਹਦੇ ਨਾਲ ਜਿਹੜੇ ਪਸ਼ੂਆਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਕੋਈ ਇਨਸਾਨਾਂ ਦਾ ਹੁੰਦਾ, ਉਹਨੂੰ ਜ਼ਰੂਰ ਬਚਾਇਆ ਜਾ ਸਕਦਾ। ਇਹਦਾ ਅੰਦਾਜ਼ਾ ਜਾਂ ਇਹਦਾ ਕੋਈ ਮੈਜ਼ਰਮੈਂਟ ਕਰਨ ਵਾਲਾ ਸਿਸਟਮ ਹੈ ਹੀ ਨਹੀਂਗਾ। ਇਹ ਆਪਣੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਇਹ ਜਿਹੜੇ ਹੜ੍ਹ ਆ ਉਹਦੇ ਵਿੱਚ ਮਨੁੱਖ ਤੇ ਕੁਦਰਤ ਦੋਨਾਂ ਨੇ ਹੀ ਕਹਿਰ ਢਾਇਆ ਆ। ਸੋ ਇਹਨੂੰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਘੱਟ ਕਰ ਸਕਦੇ ਹਾਂ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖ ਕੇ, ਸੋ ਉਹ ਵੀ ਦੱਸਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਿਆ ਥੱਲੇ ਕਮੈਂਟ ਕਰ ਦਿਓ, ਜੇਕਰ ਕੁਝ ਕਮੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।